ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਬੇਹੱਦ ਹੀ ਮੰਦਭਾਗੀ ਘਟਨਾ ਸਾਹਮਣੇ ਆ ਰਹੀ ਹੈ, ਜਿਸ ਨੂੰ ਦੇਖ ਕੇ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਗੁੱਸਾ ਸੱਤਵੇਂ ਆਸਮਾਨ ਤੇ ਚੜ੍ਹ ਗਿਆ। ਦਰਅਸਲ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਗੁਰੂ ਸ਼ਬਦ ਰਤਨ ਮਹਾਨ ਕੋਸ਼ ਦੀਆਂ ਪੁਸਤਕਾਂ ਨੂੰ ਟੋਇਆ ਪੁੱਟ ਕੇ ਦੱਬਿਆ ਜਾ ਰਿਹਾ ਸੀ। ਦੇਖੋ ਪੂਰੀ ਖਬਰ। ਪਟਿਆਲਾ ਦੀ ਯੂਨੀਵਰਸਿਟੀ ਵਿਖੇ ਉਸ ਸਮੇਂ ਮਾਹੌਲ ਗਰਮ ਹੋ ਗਿਆ, ਜਦੋਂ ਮਹਾਨ ਕੋਸ਼ ਦੀਆਂ ਪੁਸਤਕਾਂ ਦੀ ਦੁਰਦਸ਼ਾ ਦੇਖ ਕੇ ਵਿਦਿਆਰਥੀਆਂ ਦਾ ਗੁੱਸਾ ਭੜਕ ਗਿਆ। ਦਰਅਸਲ ਯੂਨੀਵਰਸਿਟੀ ਦੇ ਗਰਲਜ਼ ਹੋਸਟਲ ਦੇ ਨਾਲ ਪਈ ਖਾਲੀ ਜਗ੍ਹਾ ਦੇ ਵਿੱਚ ਕਰੀਬ 4 ਫੁੱਟ ਡੂੰਘਾ ਟੋਇਆ ਪੁੱਟ ਕੇ ਮਹਾਨ ਕੋਸ਼ ਦੀਆਂ ਹਜ਼ਾਰਾਂ ਪੁਸਤਕਾਂ ਨੂੰ ਦਬਾਇਆ ਜਾ ਰਿਹਾ ਸੀ। ਪਰ ਜਿਵੇਂ ਹੀ ਇਸ ਘਿਣਾਉਣੀ ਕਾਰਵਾਈ ਤੇ ਵਿਦਿਆਰਥੀਆਂ ਦੀ ਨਜ਼ਰ ਪਈ, ਤਾਂ ਉਹਨਾਂ ਤੁਰੰਤ ਹੰਗਾਮਾ ਸ਼ੁਰੂ ਕਰ ਦਿੱਤਾ।
ਮਹਾਨ ਕੋਸ਼ ਦੀ ਪੈਰਾਂ ਦੇ ਵਿੱਚ ਰੋਲ ਕੇ, ਮਿੱਟੀ ਦੇ ਵਿੱਚ ਰੋਲ ਕੇ, ਪਾਣੀ 'ਚ ਸੁੱਟ ਕੇ ਬੇਅਦਬੀ ਕੀਤੀ ਜਾ ਰਹੀ ਆ।
ਇਸ ਮੌਕੇ ਗੱਲਬਾਤ ਕਰਦਿਆਂ ਵਿਦਿਆਰਥੀ ਯਾਦਵਿੰਦਰ ਸਿੰਘ ਯਾਦੂ ਨੇ ਆਖਿਆ ਕਿ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਮਹਾਨ ਕੋਸ਼ ਦੇ ਵਿੱਚ ਹਜ਼ਾਰਾਂ ਗਲਤੀਆਂ ਕੀਤੀਆਂ ਗਈਆਂ। ਵਿਦਵਾਨਾਂ ਦੇ ਇਤਰਾਜ਼ ਮਗਰੋਂ ਇਸ ਦੀ ਵਿਕਰੀ ਤੇ ਵੀ ਰੋਕ ਲਗਾ ਦਿੱਤੀ ਗਈ ਸੀ, ਪਰ ਹੁਣ ਇਸ ਨੂੰ ਬਹੁਤ ਹੀ ਗਲਤ ਤਰੀਕੇ ਦੇ ਨਾਲ ਨਸ਼ਟ ਕੀਤਾ ਜਾ ਰਿਹਾ ਸੀ, ਜਿਸ ਦੇ ਨਾਲ ਸਭ ਦੀਆਂ ਭਾਵਨਾਵਾਂ ਨੂੰ ਠੇਸ ਪੁੱਜੀ ਹੈ।
ਇਹ ਮਸਲਾ ਇਹ ਆ ਵੀ ਇਸ ਜਿਹੜੀ ਯੂਨੀਵਰਸਿਟੀ ਦੇ ਵਿੱਚ ਆਪਾਂ ਖੜੇ ਆ, ਇਹ ਭਾਸ਼ਾ ਦੇ ਨਾਮ ਤੇ ਦੂਜੀ ਯੂਨੀਵਰਸਿਟੀ ਹੈਗੀ ਵਿਸ਼ਵ ਦੀ ਬਣੀ ਹੋਈ। ਇਸ ਯੂਨੀਵਰਸਿਟੀ ਨੇ ਮਹਾਨ ਕੋਸ਼ ਨੂੰ ਛਾਪਣਾ ਸੀਗਾ ਦੇਖ ਕੇ, ਪਰ ਪੰਜਾਬੀ ਯੂਨੀਵਰਸਿਟੀ ਅੱਜ ਇਸ ਹਾਲਤ 'ਚ ਹੋ ਚੁੱਕੀ ਆ ਵੀ ਉਸ ਮਹਾਨ ਕੋਸ਼ ਜਿਹੜਾ ਇਹਨਾਂ ਨੇ ਛਾਪਿਆ, ਉਹਦੇ ਵਿੱਚ 25 ਤੋਂ 30 ਹਜ਼ਾਰ ਦੀ ਇਹਨਾਂ ਨੇ ਗਲਤੀ ਕਰਤੀ। ਜਦੋਂ ਵਿਦਵਾਨਾਂ ਨੇ ਉਹਦੇ ਤੇ ਇਤਰਾਜ਼ ਜਤਾਇਆ ਤਾਂ ਇੱਕ ਕਮੇਟੀ ਦਾ ਗਠਨ ਹੁੰਦਾ। ਉਹ ਕਮੇਟੀ ਵੱਲੋਂ ਕਿਹਾ ਜਾਂਦਾ ਵੀ ਜੇ ਇਹ ਸਾਡੀ ਸੁਸਾਇਟੀ 'ਚ ਜਾਊਗੀ, ਸਮਾਜ 'ਚ ਜਾਊਗੀ, ਜਾਂ ਅੱਜ ਤੋਂ 50-100 ਸਾਲ ਬਾਅਦ ਇਹ ਅਥੈਂਟਿਕ ਮੰਨਿਆ ਜਾਊਗਾ ਵੀ ਯੂਨੀਵਰਸਿਟੀ ਦੇ ਮਹਾਨ ਕੋਸ਼ ਦੇ ਵਿੱਚ ਆਹ ਗੱਲ ਲਿਖੀ ਹੋਈ ਹੈ। ਇਹਦੇ ਵਿੱਚ ਇਕੱਲੀ ਆਪਦੇ ਕੋਲੋਂ ਗਲਤੀਆਂ ਨਹੀਂ ਕੀਤੀਆਂ ਗਈਆਂ, ਜਿਹੜੀਆਂ ਸਾਜ਼ਿਸ਼ ਤਹਿਤ ਗੁਰਬਾਣੀ ਦੀਆਂ ਵੀ ਟਿੱਪੀਆਂ, ਸਿਆਰੀਆਂ ਬਿਆਰੀਆਂ ਦੀਆਂ ਗਲਤੀਆਂ ਕੀਤੀਆਂ ਗਈਆਂ। ਉਹ ਜਦੋਂ ਸਾਨੂੰ ਅੱਜ ਪਤਾ ਲੱਗਿਆ ਵੀ ਇਹਨੂੰ ਡਿਸਟਰੋਏ ਕੀਤਾ ਜਾ ਰਿਹਾ, ਉਸ ਕਮੇਟੀ ਵੱਲੋਂ ਸੁਜੈਸ਼ਨ ਦਿੱਤਾ ਗਿਆ ਸੀ ਵੀ ਇਹਨੂੰ ਡਿਸਟਰੋਏ ਕੀਤਾ ਜਾਵੇ। ਪਰ ਡਿਸਟਰੋਏ ਦਾ ਵੀ ਇੱਕ ਤਰੀਕਾ ਹੁੰਦਾਗਾ, ਉਹਦਾ ਇੱਕ ਵਿਧੀ ਵਿਧਾਨ ਹੁੰਦਾ। ਇਹ ਨਹੀਂ ਤੁਸੀਂ ਜੁੱਤੀਆਂ ਨਾਲ, ਤੁਹਾਨੂੰ ਕੋਈ ਗਿਣਤੀ ਨਹੀਂ, ਕੋਈ ਹਿਸਾਬ ਨਹੀਂ, ਤੁਸੀਂ ਟਰਾਲੀਆਂ ਭਰ ਭਰ ਕੇ ਲਿਆ ਕੇ, ਆ ਤੁਸੀਂ ਪਿੱਛੇ ਦੇਖ ਸਕਦੇ ਹੋ, ਮੇਰੇ ਪਿੱਛੇ ਦਿਖਾ ਦਿਓ ਵੀ ਐ ਤੁਸੀਂ ਪੰਜ ਪੰਜ ਸੱਤ ਸੱਤ ਟਰਾਲੀਆਂ, ਪੰਜ ਪੰਜ ਟੋਏ ਫੁੱਟ ਪੱਟ ਕੇ ਦੱਬ ਦੋ। ਅੱਜ ਅਸੀਂ ਜਦੋਂ ਯੂਨੀਵਰਸਿਟੀ ਦੇ ਪਬਲੀਕੇਸ਼ਨ ਬਿਊਰੋ ਇੰਚਾਰਜ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਇਸ ਦੀ ਗਿਣਤੀ ਦਾ ਵੀ ਪਤਾ ਨਹੀਂ ਹੈਗਾ ਵੀ ਇਹਦੀ ਗਿਣਤੀ ਕਿੰਨੀ ਹੈਗੀ। ਸੋ ਜਦੋਂ ਅੱਜ ਅਸੀਂ ਉਦੋਂ ਬਾਅਦ ਟਰਾਲੀ ਆ ਰਹੀ ਸੀ, ਤੁਸੀਂ ਦੇਖਿਆ ਹੋਣਾ ਗੇਟ ਦੇ ਉੱਤੇ ਵਿਦਿਆਰਥੀਆਂ ਨੇ ਅੱਜ ਵੱਡੇ ਰੋਹ ਦੇ ਸਾਹਮਣੇ ਉਹ ਇਹਨਾਂ ਨੂੰ ਟਰਾਲੀ ਰੋਕਣੀ ਪਈ ਤੇ ਉਹ ਟਰਾਲੀ ਦੀ ਗਿਣਤੀ ਵੀ ਨਹੀਂ ਪਤਾ ਡਰਾਈਵਰ ਨੂੰ ਕਿੰਨੀ ਆ ਤੇ ਕਿੰਨੇ ਗੇੜੇ ਆ ਇਹ ਵੀ ਨਹੀਂ ਪਤਾ। ਤੁਸੀਂ ਦੇਖ ਸਕਦੇ ਹੋ ਵੀ ਇਹ ਸਾਜ਼ਿਸ਼ ਤਹਿਤ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਤੀਜਾ ਹੱਲਾ ਹੈਗਾ। ਪਹਿਲਾਂ 2015 ਦੇ ਵਿੱਚ, ਫਿਰ 2022 ਦੇ ਵਿੱਚ, ਫਿਰ ਅੱਜ 2025 ਦੇ ਵਿੱਚ ਖੜੇ ਆ। ਸੋ ਜਿਹੜੇ ਵਿਦਿਆਰਥੀ ਸੁਹਿਰਦ ਇਕੱਠੇ ਹੋਏ ਨੇ, ਇਹ ਇਸ ਯੂਨੀਵਰਸਿਟੀ ਦੇ ਰੋਹ ਦੇ, ਇਹ ਧੱਕੇ ਦੇ ਖਿਲਾਫ ਇਕੱਠੇ ਹੋਏ ਨੇ ਵੀ ਇਹ ਜਿਹੜਾ ਤੁਸੀਂ ਹਾਲ ਕੀਤਾ, ਇਹ ਕਿਸੇ ਹਾਲ ਜਾਇਜ਼ ਨਹੀਂ ਹੈਗਾ।
ਇੱਕ ਹੋਰ ਵਿਦਿਆਰਥੀ ਮਨਦੀਪ ਸਿੰਘ ਨੇ ਆਖਿਆ ਹੈ ਕਿ ਇਹ ਹੋਰ ਲੋਕਾਂ ਵਾਸਤੇ ਇੱਕ ਆਮ ਪੰਜਾਬੀ ਦੀ ਪੁਸਤਕ ਹੋ ਸਕਦੀ ਹੈ, ਪਰ ਸਿੱਖਾਂ ਵਾਸਤੇ ਇਹ ਗੁਰਬਾਣੀ ਦੀ ਇੱਕ ਪੋਥੀ ਹੈ, ਕਿਉਂਕਿ ਇਸ ਉੱਤੇ ਹਰ ਪੰਨੇ ਤੇ ਗੁਰਬਾਣੀ ਦੀਆਂ ਤੁਕਾਂ ਮੌਜੂਦ ਹਨ।
ਜਿਸ ਦੀ ਬੇਅਦਬੀ ਕਿਸੇ ਹਾਲਤ ਦੇ ਵਿੱਚ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ।
ਮੇਰਾ ਸਵਾਲ ਪ੍ਰਸ਼ਾਸਨ ਨੂੰ ਆ, ਮੈਂ ਪੁੱਛਣਾ ਚਾਹੁੰਦਾ ਕਿ ਕੀ ਇਸ ਮਹਾਨ ਕੋਸ਼ ਨੂੰ ਖਤਮ ਕਰਨ ਦਾ ਕੀ ਇਹ ਤਰੀਕਾ ਸਹੀ ਆ? ਕਿਉਂਕਿ ਇਹ ਕਿਸੇ ਵਾਸਤੇ ਇੱਕ ਪੰਜਾਬੀ ਦੀ ਪੁਸਤਕ ਹੋ ਸਕਦੀ ਆ, ਕਿਸੇ ਵਾਸਤੇ ਇਹ ਕੋਸ਼ ਹੋ ਸਕਦਾ ਆ, ਕਿਸੇ ਵਾਸਤੇ ਕੋਈ ਇਸ ਨੂੰ ਇਨਸਾਈਕਲੋਪੀਡੀਆ ਆਫ ਸਿੱਖੀਜ਼ਮ ਕਹਿ ਸਕਦਾ ਆ, ਪਰ ਮੇਰੇ ਸਿੱਖ ਹੋਣ ਦੇ ਨਾਤੇ ਇਹ ਇਨਸਾਈਕਲੋਪੀਡੀਆ ਬਾਅਦ ਵਿੱਚ ਆ, ਪਹਿਲਾਂ ਇਹ ਗੁਰਬਾਣੀ ਦੀ ਪੋਥੀ ਆ। ਕਿਉਂ? ਕਿਉਂਕਿ ਜਦੋਂ ਵੀ ਅਸੀਂ ਮਹਾਨ ਕੋਸ਼ ਦਾ ਕੋਈ ਵੀ ਪੰਨਾ ਫਰੋਲਦੇ ਆ, ਉਸ ਪੰਨੇ ਦੇ ਉੱਪਰ 10 ਤੋਂ 15 ਐਂਟਰੀਆਂ ਗੁਰਬਾਣੀ ਦੀਆਂ, ਉਸ ਤੋਂ ਬਾਅਦ ਸਿੱਖ ਧਰਮ ਦੇ ਨਾਲ ਸੰਬੰਧਿਤ ਕੋਈ ਵੀ ਸੈਕੰਡਰੀ ਸੋਰਸ ਹੋਵੇ, ਚਾਹੇ ਉਹ ਦਸਮ ਗ੍ਰੰਥ ਹੋਵੇ, ਚਾਹੇ ਉਹ ਸਰਬਲੋਹ ਗ੍ਰੰਥ ਹੋਵੇ, ਉਹ ਸਾਰਿਆਂ ਦੀਆਂ ਐਂਟਰੀਆਂ ਇਸ ਮਹਾਨ ਕੋਸ਼ ਦੇ ਵਿੱਚ ਦਰਜ ਨੇ। ਮੇਰਾ ਕਹਿਣ ਤੋਂ ਭਾਵ ਇਹ ਆ ਕਿ ਇਹ ਮਹਾਨ ਕੋਸ਼ ਪੰਜਾਬੀ ਦੀ ਪੁਸਤਕ ਨਹੀਂ, ਇਹ ਗੁਰਬਾਣੀ ਦੀ ਪੋਥੀ ਆ। ਗੁਰਬਾਣੀ ਦੀ ਪੋਥੀ ਦਾ ਉਸ ਤਰੀਕੇ ਦੇ ਨਾਲ ਇੱਕ ਵਿਧੀ ਵਿਧਾਨ ਦੇ ਨਾਲ ਸੰਸਕਾਰ ਕੀਤਾ ਜਾਣਾ ਚਾਹੀਦਾ ਆ, ਤਾਂ ਕਿ ਸਿੱਖ ਸੈਂਟੀਮੈਂਟਲ ਜਿਹੜੇ ਲੋਕ ਆ ਉਹਨਾਂ ਦੇ ਸੈਂਟੀਮੈਂਟਸ ਨਾ ਭੜਕਣ ਅਤੇ ਇਸ ਦੀ ਬੇਅਦਬੀ ਨਾ ਹੋਵੇ, ਇਸ ਦੀ ਜਿਹੜੀ ਮਰਿਆਦਾ ਉਹਨੂੰ ਬਰਕਰਾਰ ਰੱਖਿਆ ਜਾਵੇ। ਇਸ ਵਾਸਤੇ ਜੀ ਅਸੀਂ ਇੱਥੇ ਵਿਦਿਆਰਥੀ ਦੇ ਰੂਪ ਦੇ ਵਿੱਚ ਇਕੱਠੇ ਹੋਏ ਹਾਂ।
ਵਿਦਿਆਰਥੀ ਕੁਲਦੀਪ ਸਿੰਘ ਨੇ ਆਖਿਆ ਕਿ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਮਹਾਨ ਕੋਸ਼ ਦੇ ਅੰਦਰ 35,000 ਦੇ ਕਰੀਬ ਗਲਤੀਆਂ ਕੀਤੀਆਂ ਗਈਆਂ, ਜਿਸ ਕਰਕੇ ਇਸ ਦੀ ਵਿਕਰੀ ਨੂੰ ਰੋਕਿਆ ਗਿਆ ਸੀ, ਪਰ ਇਸ ਨੂੰ ਨਸ਼ਟ ਕਰਨ ਦਾ ਤਰੀਕਾ ਬਿਲਕੁਲ ਗਲਤ ਹੈ। ਇਸ ਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪੁੱਜੀ ਹੈ।
ਬਿਲਕੁਲ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ, ਜਿਹੜਾ ਯੂਨੀਵਰਸਿਟੀ ਨੂੰ ਪਬਲੀਕੇਸ਼ਨ ਬਿਊਰੋ ਨੂੰ ਮਹਾਨ ਕੋਸ਼ ਛਾਪਣ ਦਾ ਇਸ ਵਾਰੀ ਜਿੰਮਾ ਦਿੱਤਾ ਗਿਆ ਸੀ ਤੇ ਉਹਦੇ ਵਿੱਚ ਇਹਨਾਂ ਨੇ ਕਿਹਾ ਸਾਨੂੰ, ਜਦੋਂ ਕੰਸਰਨਡ ਅਥਾਰਟੀ ਨਾਲ ਗੱਲ ਹੋਈ ਹੈ, ਕਿ ਅਸੀਂ ਬਹੁਤ ਵੱਡੇ ਵਿਦਵਾਨ ਲਾਏ ਤੇ 30-35 ਹਜ਼ਾਰ ਗਲਤੀਆਂ ਉਹਨਾਂ ਨੇ ਆਪ ਮੰਨੀਆਂ ਨੇ। ਕਹਿੰਦੇ ਇਹਦੇ ਵਿੱਚ 30-35 ਹਜ਼ਾਰ ਗਲਤੀਆਂ ਹੋਈਆਂ ਨੇ ਮਹਾਨ ਕੋਸ਼ ਦੇ ਵਿੱਚ। ਜਦੋਂ ਬਾਹਰੋਂ ਵਿਦਵਾਨਾਂ ਨੇ ਹੋਰ ਨੇ ਦੱਸਿਆ ਤਾਂ ਇਹਨਾਂ ਨੇ ਹੁਣ ਆਪਦੇ ਮੂੰਹੋਂ ਮੰਨਿਆ ਕਿ 35,000 ਗਲਤੀਆਂ ਹੋਈਆਂ ਨੇ। ਤੇ ਮਹਾਨ ਕੋਸ਼ ਦੇ ਵਿੱਚ, ਮਹਾਨ ਕੋਸ਼ 1930 ਦੇ ਲਗਭਗ ਭਾਈ ਕਾਹਨ ਸਿੰਘ ਨਾਭਾ ਦੁਆਰਾ ਛਾਪਿਆ ਗਿਆ ਤੇ ਇਹਦੇ 'ਚ ਤੁਸੀਂ ਪਹਿਲਾਂ ਹੀ ਪੁੱਛਿਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਦਸ਼ਮ ਗ੍ਰੰਥ ਦੀ ਬਾਣੀ ਤੇ ਪੰਥ ਪ੍ਰਕਾਸ਼ ਸੂਰਜ ਪ੍ਰਕਾਸ਼ ਦੀ ਬਾਣੀ ਇਹਦੇ ਦਰਜ ਹੈ। ਤੇ ਤੁਸੀਂ ਦੇਖੋ ਵੀ ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ, ਦਸਮ ਪੰਥ ਪਿਤਾ ਦਸਮ ਗ੍ਰੰਥ ਦੀ ਬਾਣੀ ਇਹਦੇ ਵਿੱਚ ਦਰਜ ਹੈ, ਤੇ ਇਹਦਾ ਮਤਲਬ ਇਹਦੀ ਬਿਲਕੁਲ ਜੀ ਬਿਲਕੁਲ, ਸਾਰੇ ਸਿੱਖ ਪੰਥ ਦੀ, ਸਾਰੇ ਸਿੱਖ ਸਮਾਜ ਦੀ ਸ਼ਰਧਾ।
ਇਹਨਾਂ ਦੀ ਸ਼ਰਧਾ ਆਪਣੀ ਉਹਨਾਂ 'ਚ। ਤੇ ਨਾਲ ਕਹਿੰਦੇ ਦੂਜੇ ਧਰਮਾਂ ਦੇ ਵੀ ਜਿਹੜੇ ਪੀਰ ਨੇ ਜਾਂ ਦੇਵੀ ਦੇਵਤੇ ਨੇ, ਉਹਦੀ ਬਾਣੀ ਨੂੰ ਵੀ ਨਾਲ ਜੋੜਿਆ ਗਿਆ।
ਬਿਲਕੁਲ ਜੀ ਬਿਲਕੁਲ, ਜਦੋਂ ਆਪਾਂ ਕਹਿੰਦੇ ਵੀ ਜਦੋਂ ਆਪਾਂ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ, ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਿੰਦੂ ਦੀ, ਮੁਸਲਿਮ ਦੀ, ਸਾਰੇ ਧਰਮਾਂ ਦੀ, ਸਾਰੇ ਮਤਲਬ ਪੀਰਾਂ ਫਕੀਰਾਂ ਦੀ ਬਾਣੀ ਦਰਜ ਹੈ।
ਸੰਤਾਂ ਦੀ, ਕੁਛ ਆ ਗਿਆ।
ਤੇ ਉਹਦਾ ਮਤਲਬ ਇਹ ਹੈ ਵੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨਾ ਜਾਂ ਆਪਣਾ ਮਹਾਨ ਕੋਸ਼ ਦੀ ਬੇਅਦਬੀ ਕਰਨਾ, ਬਾਣੀ ਦੀ ਬੇਅਦਬੀ ਕਰਨਾ, ਤੇ ਬਾਣੀ ਦੀ ਬੇਅਦਬੀ ਸਾਰੀ ਸਟੂਡੈਂਟ ਯੂਨੀਅਨ ਤੇ ਸਿੱਖ ਸਮਾਜ ਤੇ ਸਾਰਾ ਪੰਜਾਬ, ਸਾਰੇ ਧਰਮਾਂ ਦੇ ਭਾਈਚਾਰਾ ਕਦੇ ਬਰਦਾਸ਼ਤ ਨਹੀਂ ਕਰਨਗੇ। ਤੇ ਇਹਨਾਂ ਦਾ ਇੱਕ ਇਹਨਾਂ ਨੂੰ ਡਿਸਟਰੋਏ ਕਰਨ ਦਾ ਤਰੀਕਾ ਜਿਹੜਾ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਇਹਨਾਂ ਨੇ ਡਿਸਟਰੋਏ ਕਰਨ ਦਾ ਘੱਟੋ ਘੱਟ 40 ਸਕੁਅਰ ਫੁੱਟ ਦਾ ਟੋਆ ਪੱਟਿਆ ਤੇ ਉਹਦੇ ਵਿੱਚ ਦੱਬ ਰਹੇ ਨੇ। ਇਹ ਤਰੀਕਾ ਇਹਨਾਂ ਦਾ ਕਿਤੇ ਵੀ ਜਾਇਜ਼ ਨਹੀਂ ਹੈਗਾ। ਸਾਰੇ ਸਟੂਡੈਂਟ ਤੇ ਸਿੱਖ ਪੰਥ ਤੇ ਸਾਰਾ ਪੰਜਾਬ, ਸਾਰੇ ਧਰਮਾਂ ਦਾ ਭਾਈਚਾਰਾ ਇਹਦੇ ਨਾਲ ਸਹਿਮਤ ਨਹੀਂ ਤੇ ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ।
ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਪੰਥਕ ਕੌਂਸਲ ਦੀ ਚੇਅਰਪਰਸਨ ਬੀਬੀ ਸਤਵੰਤ ਕੌਰ ਵੀ ਮੌਕੇ ਤੇ ਪੁੱਜੇ, ਜਿਨ੍ਹਾਂ ਨੇ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ ਅਤੇ ਮਹਾਨ ਕੋਸ਼ ਦੀਆਂ 15,000 ਤੋਂ ਵੱਧ ਕਾਪੀਆਂ ਸੰਬੰਧੀ ਵਰਤੇ ਗਏ ਤਰੀਕੇ ਤੇ ਵੀ ਚਿੰਤਾ ਪ੍ਰਗਟਾਈ ਹੈ।
ਫਿਲਹਾਲ ਇਸ ਘਟਨਾ ਤੋਂ ਬਾਅਦ ਯੂਨੀਵਰਸਿਟੀ ਦੇ ਵਿੱਚ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ। ਵਿਦਿਆਰਥੀਆਂ ਅਤੇ ਹੋਰ ਸਿੱਖ ਸੰਸਥਾਵਾਂ ਦੇ ਵੱਲੋਂ ਮਾਮਲੇ ਦੀ ਜਾਂਚ ਕਰਵਾਉਣ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਤਹਿਤ ਤਿੰਨ ਅਧਿਕਾਰੀਆਂ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਪਟਿਆਲਾ ਤੋਂ ਰਣਦੀਪ ਸਿੰਘ ਦੀ ਰਿਪੋਰਟ, Hamdard TV।